ਵੱਡੇ ਸਾਢੇ ਸੱਤ ਮਰਲਿਆਂ 'ਚ ਘਰ ਬਣਿਆ ਹੋਇਆ, ਰੇਟ ਸਿਰਫ ਨੌਂ ਲੱਖ ਰੁਪਈਆ। ਤੁਸੀਂ ਦੇਖੋ ਜੀ, ਬਹੁਤ ਵਧੀਆ ਬਣਿਆ ਹੋਇਆ ਘਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਚੈਨਲ ਤੇ ਕੋਠੀ ਦੀ, ਘਰ ਦੀ, ਮਕਾਨ ਦੀ, ਤਾਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰਦੇ ਹਾਂ। ਤੁਸੀਂ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਅੱਜ ਫੇਰ ਆਪਾਂ ਇੱਕ ਹੋਰ ਬਹੁਤ ਵਧੀਆ ਤੁਹਾਡੇ ਖਾਤਰ ਮਕਾਨ ਲੈ ਕੇ ਪਹੁੰਚੇ ਹਾਂ ਤੁਹਾਡੇ ਸਾਰਿਆਂ ਵਾਸਤੇ। ਤੁਸੀਂ ਕਹਿੰਦੇ ਰਹਿੰਦੇ ਹੋ ਜੀ ਵੀ ਸਾਨੂੰ ਸਸਤਾ ਜਿਹਾ ਮਕਾਨ ਦਿਖਾਓ, ਤੇ ਸਸਤਾ ਜਿਹਾ ਮਕਾਨ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਵੈਸੇ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ ਜਗ੍ਹਾ ਵੀ ਸਾਢੇ ਕੁ ਸੱਤ ਮਰਲੇ ਜਿਹੜੇ ਵੱਡੇ ਹੁੰਦੇ ਆ, ਉਹਦੇ ਵਿੱਚ ਜਮਾ ਚੋਰਸ ਡੱਬੀ ਵਾਂਗੂ ਮਕਾਨ ਬਣਿਆ ਹੋਇਆ ਤੇ ਰੇਟ ਆ ਸਿਰਫ ਨੌਂ ਲੱਖ ਰੁਪਈਆ ਤੇ ਮਕਾਨ ਵਧੀਆ ਬਣਿਆ ਹੋਇਆ। ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ, ਮਾਲਕ ਨੇ ਦੱਸਿਆ ਵੀ ਇਹਨਾਂ ਨੇ ਨਵਾਂ ਕੰਮ ਵੀ ਸ਼ੁਰੂ ਕੀਤਾ ਸੀਗਾ, ਕਮਰੇ ਇਹਨਾਂ ਨੇ ਬਣਵਾਉਣੇ ਸੀਗੇ ਤੇ ਮਕਾਨ ਨੂੰ ਥੋੜ੍ਹਾ ਵਧੀਆ ਬਣਾਉਣਾ ਸੀਗਾ ਤੇ ਵਿੱਚ ਥੋੜ੍ਹੀ ਬਹੁਤੀ ਮਜਬੂਰੀ ਪੈ ਗਈ, ਤਾਂ ਕਰਕੇ ਇਹਨਾਂ ਨੇ ਜਿਹੜਾ ਆਪਦਾ ਕੰਮ ਹੈ ਥੋੜ੍ਹਾ ਰੋਕਣਾ ਪਿਆ ਜੀ। ਬਾਕੀ ਇਹਨਾਂ ਨੇ ਹੁਣ ਵੇਚਣਾ ਜੀ, ਇਹਨਾਂ ਦਾ ਰਿਹਾਇਸ਼ੀ ਮਕਾਨ ਹੈ ਜੀ, ਦਾਦੇ ਪੜਦਾਦੇ ਇੱਥੇ ਹੀ ਰਹਿੰਦੇ ਹੁੰਦੇ ਸੀਗੇ ਤੇ ਵੇਚਣਾ ਜੀ ਇਹਨਾਂ ਨੇ। ਵਧੀਆ ਮਕਾਨ ਹੈ, ਰੇਟ ਵੀ ਠੀਕ ਹੈ, ਬਾਕੀ ਵਧੀਆ ਏਰੀਆ 'ਚ ਬਣਿਆ ਹੋਇਆ ਰਿਹਾਇਸ਼ੀ ਮਕਾਨ ਹੈ, ਏਰੀਆ ਵਧੀਆ, ਲੋਕੇਸ਼ਨ ਵਧੀਆ, ਬਾਕੀ ਵਿਹੜਾ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲਾ ਮਿਲ ਜੂਗਾ। ਜੇ ਆਪਾਂ ਅੰਦਰੋਂ ਕਮਰਿਆਂ ਦੀ ਗੱਲ ਕਰੀਏ ਤਾਂ ਉੱਪਰੋਂ ਜਿਹੜੀ ਛੱਤ ਬਣੀ ਹੋਈ ਹੈ ਉਹ ਬਾਲੀਆਂ ਵਾਲੀ ਆ ਜੀ, ਤੇ ਕਮਰੇ ਆਪਾਂ ਨੂੰ ਪੂਰੇ ਖੁੱਲ੍ਹੇ ਡੁੱਲੇ ਮਿਲ ਜਾਣਗੇ ਤੇ ਪਾਣੀ ਦੀ ਸਪਲਾਈ ਵਧੀਆ, ਬਾਕੀ ਲਾਈਟਿੰਗ ਦਾ ਸਾਰਾ ਕੰਮ ਹੋਇਆ ਤੇ ਟੋਟਲੀ ਕੰਮ ਵਧੀਆ ਹੋਇਆਗਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਬਾਥਰੂਮ ਵਗੈਰਾ ਬਣੇ ਹੋਏ ਨੇ ਤੇ ਜਿਹੜਾ ਵਿਹੜਾ ਸਾਰੇ ਦਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ। ਤੇ ਕਿਸੇ ਨੂੰ ਵੀ ਪਸੰਦ ਆਵੇ, ਕੋਈ ਖਰੀਦਣ ਦਾ ਜੇ ਚਾਹਵਾਨ ਹੋਵੇ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਇਹਨਾਂ ਨੂੰ ਲੋਕੇਸ਼ਨ ਲੱਗਦੀ ਹੈ ਕਪੂਰਥਲਾ ਜੀ, ਜਾ ਕੇ ਦੇਖ ਸਕਦੇ ਹੋ, ਕਪੂਰਥਲੇ ਦੇ ਨੇੜੇ ਤੇੜੇ ਹੀ ਹੈ ਜੀ ਇਹਨਾਂ ਦਾ ਪਿੰਡ, ਉੱਥੇ ਆਹ ਮਕਾਨ ਬਣਿਆ ਹੋਇਆ। ਰੇਟ ਨੌਂ ਲੱਖ ਰੁਪਈਆ ਇਹਨਾਂ ਨੇ ਕਿਹਾ, ਐਡਜਸਟਮੈਂਟ ਹੋ ਜਾਊਗਾ। ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੋਵੇ ਤਾਂ ਨੰਬਰ ਆਪਾਂ ਤੁਹਾਨੂੰ ਅੱਗੇ ਦੇ ਦਾਂਗੇ ਤੇ ਨੰਬਰ ਤੁਹਾਨੂੰ ਮਿਲ ਜੂਗਾ। ਬਾਕੀ ਮਕਾਨ 'ਚ ਕਮੀ ਤਾਂ ਕੋਈ ਹੈ ਨਹੀਂ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਵਧੀਆ ਟੈਂਕੀ ਰੱਖੀ ਹੋਈ ਹੈ ਪਾਣੀ ਵਾਲੀ ਉੱਪਰ ਬਾਥਰੂਮ ਦੀ, ਬਾਕੀ ਜਗ੍ਹਾ ਵੀ ਆਪਾਂ ਨੂੰ ਕਾਫੀ ਮਿਲ ਜੂਗੀ। ਤੇ ਕੋਈ ਵੀ ਬੰਦਾ ਜੇ ਖਰੀਦਣ ਦਾ ਚਾਹਵਾਨ ਹੋਵੇ ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ।
ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਬਾਹਠ ਅੱਠ ਸੌ ਬਿਆਲੀ ਜ਼ੀਰੋ ਜ਼ੀਰੋ ਨੌ ਸੌ ਉਨੱਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਬਾਹਠ ਅੱਠ ਸੌ ਬਿਆਲੀ ਜ਼ੀਰੋ ਜ਼ੀਰੋ ਨੌ ਸੌ ਉਨੱਤੀ ਮਾਲਕ ਦਾ ਆਹ ਨੰਬਰ ਹੈ। ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ ਤੇ ਮਾਲਕ ਨਾਲ ਸਿੱਧੀ ਗੱਲ ਕਰਕੇ ਤੁਸੀਂ ਮਕਾਨ ਹੈ ਜਿਹੜਾ ਆਹ ਖਰੀਦ ਸਕਦੇ ਹੋ। ਤੇ ਜਾ ਕੇ ਇੱਕ ਵਾਰੀ ਲਾਜ਼ਮੀ ਦੇਖ ਲਿਓ। ਮਾਲਕ ਕਹਿੰਦੇ ਸੀਗੇ ਜਦੋਂ ਕੋਈ ਦੇਖਣ ਆਊਗਾ ਤੇ ਕਿਸੇ ਨੂੰ ਪਸੰਦ ਆਊਗਾ ਜੀ ਤਾਂ ਬਹਿ ਕੇ ਗੱਲ ਕਰ ਲਾਂਗੇ, ਰੇਟ ਹੋਰ ਵੀ ਕਰ ਲਾਂਗੇ ਉੱਪਰ ਨੀਚੇ। ਬਾਕੀ ਵਧੀਆ ਮਕਾਨ ਬਣਿਆ ਹੋਇਆ। ਜੇ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਮੁਰਾਰ ਇਹਨਾਂ ਦਾ ਪਿੰਡ ਹੈ ਜੀ। ਬੀਪੀਓ ਲੱਗਦਾਗਾ ਹਮੀਰਾ ਤੇ ਡਿਸਟ੍ਰਿਕਟ ਕਪੂਰਥਲਾ। ਕਪੂਰਥਲਾ ਕੋਈ ਜ਼ਿਆਦਾ ਨਹੀਂ ਹੈਗਾ ਇਹਨਾਂ ਤੋਂ, ਥੋੜ੍ਹੀ ਕੁ ਮਤਲਬ ਕਿ ਦੂਰੀ ਤੇ ਹੈ। ਤੇ ਜਾ ਕੇ ਤੁਸੀਂ ਬਾਕੀ ਦੇਖ ਲਿਓ, ਗੱਲਬਾਤ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਲਿਓ। ਤੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ। ਤੇ ਵੀਡੀਓ ਸਾਰੀ ਦੇਖ ਲਈ, ਬਾਕੀ ਥੋੜ੍ਹੀ ਹਨੇਰੇ 'ਚ ਵੀਡੀਓ ਬਣੀ ਹੋਈ ਹੈ ਤੇ ਬਾਕੀ ਸਾਰਾ ਕੁਛ ਤੁਹਾਨੂੰ ਮੈਂ ਦੱਸ ਹੀ ਦਿੱਤਾ, ਦੇਖ ਵੀ ਲਿਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਲਾਜ਼ਮੀ ਦੱਸਿਓ ਤੁਸੀਂ ਕਮੈਂਟ ਕਰਕੇ ਜੀ, ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਮੈਨੂੰ ਕਮੈਂਟ ਵੀ ਲਾਜ਼ਮੀ ਕਰਿਓ ਜੀ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਕਿਹੜੇ ਏਰੀਆ 'ਚੋਂ ਤੁਹਾਨੂੰ ਮਕਾਨ ਚਾਹੀਦਾ, ਕਿੰਨੇ ਰੇਟ ਚਾਹੀਦਾ, ਮੈਨੂੰ ਪਤਾ ਲੱਗਦਾ ਰਹਿੰਦਾ ਜੀ। ਤੇ ਤੁਹਾਡੇ ਕਮੈਂਟ ਮੈਂ ਹਰ ਰੋਜ਼ ਦੇਖਦਾ ਹੁੰਦਾ ਤੇ ਤੁਹਾਡੇ ਕਮੈਂਟ ਚੈੱਕ ਕਰਕੇ ਦੇਖ ਕੇ ਕਮੈਂਟ ਫੇਰ ਹੀ ਮੈਂ ਵੀਡੀਓ ਲੈ ਕੇ ਆਉਂਦਾ ਜੀ। ਆਪਣੇ ਕੋਲੇ ਹਰ ਏਰੀਆ 'ਚੋਂ ਕੋਠੀ ਘਰ ਮਕਾਨ ਆਏ ਪਏ ਆ ਤੇ ਤੁਹਾਡੇ ਖਾਤਰ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਤੁਹਾਨੂੰ ਪਤਾ ਹੀ ਆ ਜੀ। ਬਸ ਤੁਸੀਂ ਕਮੈਂਟ ਪਾਓ ਕਿਹੜੇ ਏਰੀਆ 'ਚੋਂ ਚਾਹੀਦੀ ਹੈ ਤੁਹਾਨੂੰ। ਜੇ ਤੁਸੀਂ ਵੇਚਣੀ ਹੈ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਸੀਂ ਵੇਚਣੀ ਹੈ, ਤੁਹਾਡੇ ਕੋਲੇ ਚਾਹੇ ਮਕਾਨ ਹੈ, ਕੋਠੀ ਹੈ, ਘਰ ਹੈ, ਹਵੇਲੀ, ਮਹਿਲ ਕੁਛ ਵੀ ਹੈ, ਚਾਹੇ ਚਾਹੇ ਕਿਸੇ ਵੀ ਏਰੀਆ 'ਚ ਹੈ, ਤੁਸੀਂ ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ ਆਪਣੇ ਵੱਟਸਅੱਪ ਨੰਬਰ 'ਤੇ, ਤੇ ਆਪਾਂ ਬਿਲਕੁਲ ਫਰੀ ਦੇ ਵਿੱਚ ਤੁਹਾਡੀ ਐਡ ਚੈਨਲ 'ਤੇ ਲਗਾ ਦੇਵਾਂਗੇ। ਆਪਣਾ ਖਰਚਾ ਵਰਚਾ ਕੋਈ ਵੀ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਆਪਣਾ ਸਾਰਾ ਕੰਮ ਜਿੰਨਾ ਹੈਗਾ ਬਿਲਕੁਲ ਫਰੀ ਦੇ ਵਿੱਚ ਹੈ। ਤੁਸੀਂ ਬਸ ਆਪਣੇ ਕੋਲੇ ਭੇਜੋ ਤੇ ਜਲਦੀ ਤੋਂ ਜਲਦੀ ਐਡ ਕਰਵਾਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਜਿੰਨੇ ਆਏ ਹੋ ਜੀ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਜਦੋਂ ਆਪਾਂ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲੇ ਉਸੇ ਵੇਲੇ ਵੀਡੀਓ ਆਪਣੀ ਨਵੀਂ ਪਹੁੰਚ ਜੇ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਜਦੋਂ ਕਰ ਲਓਗੇ ਤਾਂ ਤੁਸੀਂ ਚੈਨਲ ਨਾਲ ਜੁੜ ਜਾਓਗੇ ਤੇ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਵੀਡੀਓ ਪਹੁੰਚ ਜਾਇਆ ਕਰੂਗੀ। ਤੇ ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ ਤੇ ਬਹੁਤ ਬਹੁਤ ਸ਼ੁਕਰੀਆ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣੀ ਵੀਡੀਓ ਦੇਖੀ ਤੇ ਟਾਈਮ ਕੱਢ ਕੇ ਤੁਸੀਂ ਆਏ ਚੈਨਲ ਤੇ, ਲਾਈਕ ਵੀ ਕੀਤਾ, ਸ਼ੇਅਰ ਵੀ ਕੀਤਾ ਤੇ ਬਹੁਤ ਬਹੁਤ ਸ਼ੁਕਰੀਆ ਜੀ। ਬਸ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਆ ਕਰੋ। ਤੁਹਾਡੇ ਸਦਕੇ ਜੀ, ਜਿੰਨਾ ਹੈਗਾ ਆਪਾਂ ਤਾਂ ਕੀ ਆ, ਤੁਹਾਡੇ ਸਦਕੇ ਹੈ, ਤੁਹਾਡੇ ਪਿਆਰ ਨਾਲ ਹੀ ਹੈ। ਬਸ ਵੀਡੀਓ ਤੇ ਵੱਧ ਤੋਂ ਵੱਧ ਪਿਆਰ ਰੱਖਿਆ ਕਰੋ। ਬਾਕੀ ਮਿਲਦੇ ਆ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜਿੰਨੇ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੇ ਮਿਲਦੇ ਆ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।